ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ, ਵੇਰਕਾ ਨਗਰ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਆ ਜਾਂਦਾ ਸੱਜਣੋ। ਤੇ ਦੋ ਵਿਖਾਉਣੀਆਂ ਝੋਟੀਆਂ ਤੁਹਾਨੂੰ ਸੱਜਣੋ ਅੱਜ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ, ਤੇ ਦੋ ਆ ਗਈਆਂ ਗੱਭਣਾਂ। ਇਹ ਦੋਨੇ ਝੋਟੀਆਂ ਸੂਈਆਂ ਸਵਾਈਆਂ ਸੱਜਣੋ ਸਟਾਰਟਿੰਗ ਦੇ ਵਿੱਚ ਜਿਹੜੀਆਂ ਨੋਟ ਕਰ ਲਿਓ। ਦੋਨਾਂ ਦੇ ਕੋਲੇ ਕਿੰਨਾ ਦੁੱਧ ਵਾ ਦਾ ਕੀ ਹਿਸਾਬ ਕਿਤਾਬ ਸਾਰੀ ਡਿਟੇਲ ਲਵਾਂਗੇ ਵੀਰ ਤੋਂ। ਤੇ ਆਜੋ ਗੱਭਣਾਂ ਨੂੰ ਵੀ ਆਪਾਂ ਕੇਰਾ ਕੈਮਰਾ ਮਾਰ ਕੇ ਤੁਹਾਨੂੰ ਚੈੱਕ ਕਰਾ ਦਈਏ ਤੇ ਉਸ ਤੋਂ ਬਾਅਦ ਆਪਾਂ ਫਿਰ ਡਿਟੇਲ ਲੈਨੇ ਆ। ਐਂਡ ਤੱਕ ਜੁੜ ਰਹੇ ਹੋ, ਤੁਹਾਡਾ ਧੰਨਵਾਦ। ਤੇ ਸੱਜਣੋ ਆ ਗਈਆਂ ਗੱਭਣਾਂ ਮਈਆਂ, ਇਹਨਾਂ ਦੀ ਵੀ ਜਿਹੜੀ ਡਿਟੇਲ ਆਪਾਂ ਲਵਾਂਗੇ, ਕਿੰਨੇ ਕਿੰਨੇ ਦਿਨ ਕਰਮ ਵਾਲੀਆਂ ਦੇ ਸੂਣ ਚ ਬਾਕੀ ਆ ਤੇ ਕਿਹੜਾ ਕਿਹੜਾ ਇਹ ਸੂਆ ਸੂੰਦੀਆਂ। ਚੰਗੇ ਵੱਡੇ ਢਾਂਚੇ ਦੀ ਮੈਂਹ ਸੱਜਣੋ, ਨੀਲੀ ਰਾਵੀ ਦਾ ਪੱਖ ਰੱਖਦੀ ਆ ਤੇ ਚੰਗਾ ਦੁੱਧ ਪਾਇਆ ਹੋਊ, ਚੰਗਾ ਪਿੱਠ ਪੁੜਾ। ਤੇ ਇੱਕ ਸੱਜਣੋ ਆ ਗਈ ਅੱਗੇ ਆਹ ਵਾਲੀ ਮੈਂ। ਆਜੋ ਡਿਟੇਲ ਲੈਨੇ ਆ। ਪਹਿਲਾਂ ਆਪਾਂ ਤੁਹਾਨੂੰ ਦੋਨੇ ਮਈਆਂ ਗੱਭਣਾਂ ਤੋਰ ਕੇ ਵਿਖਾ ਦਿੰਨੇ, ਉਸ ਤੋਂ ਬਾਅਦ ਫਿਰ ਸੂਈਆਂ ਮਈਆਂ ਦੀ ਜਿਹੜੀ ਡਿਟੇਲ ਆ ਉਹ ਵੀ ਲੈਨੇ ਆ ਭਰਾ ਤੋਂ। ਆਹ ਦੇਖੋ, ਇਹ ਦੋਨੇ ਨੋਟ ਕਰ ਲਿਓ ਵੀ ਗੱਭਣਾਂ ਮੱਝਾਂ ਹੀ ਆ ਹਜੇ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਬਸ ਜੀ ਠੀਕ ਠਾਕ ਜੀ, ਵਧੀਆ ਸੰਧੂ ਸਾਹਿਬ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਨਾ ਮੇਰੇ ਵੀਰ ਦਾ?
ਨਾਮ ਮੇਰਾ ਵੀਰ ਜੱਸ ਆ।
ਜੱਸ ਆ ਗਿਆ।
ਹਾਂਜੀ ਵੀਰੇ।
ਨਗਰ ਆ ਗਿਆ ਵੇਰਕਾ।
ਹਾਂਜੀ, ਨਗਰ ਵੇਰਕਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਅੰਮ੍ਰਿਤਸਰ ਦੇ ਵਿੱਚ ਹੀ ਆ ਗਏ ਆਪਾਂ।
ਹਾਂਜੀ, ਅੰਮ੍ਰਿਤਸਰ ਦੇ ਵਿੱਚ ਹੀ ਵੀਰ ਜੀ।
ਤੇ ਆਪਣਾ ਮੋਬਾਈਲ ਨੰਬਰ ਵੀਰੇ?
ਆਪਣਾ ਮੋਬਾਈਲ ਨੰਬਰ 8284996913।
ਤੇ ਆਪਣਾ ਵਪਾਰ ਦਾ ਕੰਮ ਆ ਹਨਾ?
ਹਾਂਜੀ, ਵਪਾਰ ਦਾ ਵੀਰੇ।
ਤੇ ਅੱਜ ਆਪਾਂ ਚਾਰ ਜਾਨਵਰ ਵਿਖਾਉਣੇ ਆ ਵੀ ਦੋ ਸੂਈਆਂ ਸਵਾਈਆਂ ਤਾਜ਼ੀਆਂ ਝੋਟੀਆਂ, ਦੋ ਗੱਭਣਾਂ।
ਹਾਂਜੀ, ਚਾਰ ਜਾਨਵਰ ਵਿਖਾਉਣੇ ਆ ਜੀ। ਹਾਂਜੀ, ਤੇ ਦੋ ਹਾਂਜੀ, ਤੇ ਦੋ ਗੱਭਣਾਂ। ਹਾਂਜੀ।
ਤੇ ਆਹ ਮੱਝ ਆਪਣੀ ਕਿਹੜਾ ਸੂਆ?
ਇਹ ਵੀਰੇ ਤੀਜਾ ਸੂਆ ਆ।
ਤੀਸਰਾ, ਤੀਜਾ ਸੂਆ ਸੂੰਦੀ ਆ।
ਹਾਂਜੀ ਭਾਜੀ। ਹਾਂਜੀ।
ਤੇ ਦਿਨ ਕਿੰਨੇ ਲੈ ਜੂ?
ਦਿਨ ਵੀਰ ਜੀ ਵੀ 10 ਕੇ ਦਿਨ ਖੜੂਗੀ। ਅਰੇ 10 ਦਿਨ ਹਾਂ ਹਾਂ, ਹਾਂਜੀ, ਸੂ ਪਊਗੀ ਵੀਰੇ।
ਹਾਂ, ਹਫਤੇ ਦੇ ਵਿੱਚ, ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਸੂ ਪਊਗੀ।
ਹਾਂਜੀ ਹਾਂਜੀ।
ਠੀਕ ਆ ਜੱਸ ਵੀਰੇ। ਤੇ ਮੰਨ ਲਾ ਮਗਰਲੇ ਸੂਏ ਦਾ ਦੁੱਧ ਇਹਦੇ ਮਾਲਕਾਂ ਨੂੰ
ਦੁੱਧ ਵੀਰ ਜੀ ਉਹ 14-15 ਕਿਲੋ ਕਹਿੰਦੇ ਸੀ ਚੋਇਆ ਆ। ਬਾਕੀ ਜਿੱਡੀ ਝੋਟੀ ਜਿੱਡਾ ਪਿੱਠ ਪੁੜਾ ਵੀਰ ਜੀ ਦਿੱਤਾ ਵੀ ਹੋਊਗਾ, ਕੋਈ ਵੱਡੀ ਗੱਲ ਨਹੀਂ।
ਹਾਂ ਦਿੱਤਾ ਹੋਊਗਾ ਹਨਾ।
ਹਾਂਜੀ, ਪਿੱਠ ਪੁੜਾ ਬਹੁਤ ਆ।
ਤੇ ਬਾਕੀ ਘਰੋਂ ਲਈ ਆ ਤੇ ਗਰੰਟੀ ਵਾਲੇ ਥਾਂ ਹੀ ਲਈ ਆ।
ਹਾਂਜੀ, ਗਰੰਟੀ ਵਾਲੇ ਥਾਂ ਵੀਰ ਜੀ।
ਠੀਕ ਆ।
ਹਾਂਜੀ ਵੀਰ ਜੀ।
ਓਕੇ, ਤੇ ਥਣਾ ਥੁਣਾ ਲੋ ਓਕੇ ਨਾ?
ਥਣਾ ਵੱਲੋਂ ਪਾਸ ਹੈ, ਪਰ ਆ ਜਿਹੜਾ ਉਰਲਾ ਥਣ ਹੈ ਨਾ, ਇਹ ਥੋੜਾ ਜਿਹਾ ਆਪਣਾ ਇਹਦੇ ਸਰੂ ਹੈਗਾ, ਪਰ ਵੀਰੇ ਇੱਕ ਅੱਧੀ ਧਾਰ ਹੀ ਆ, ਆਪਾਂ ਸੱਚ ਆਪਾਂ ਦੱਸ ਕੇ ਦੇਣੀ ਹੈ।
ਹਾਂਜੀ, ਨਹੀਂ ਸਿਆਣੀ ਗੱਲ ਆ।
ਇੱਕ ਦਾ ਸਰੂ ਆ, ਕੋਈ ਚੱਲ ਇੱਕ ਅੱਧੀ ਧਾਰ ਹੀ ਆ, ਬਾਕੀ ਆਪਣੀ ਚੈੱਕ ਪਾਸ ਕਰ ਲੈਣਾ ਆਣ ਕੇ ਵੀਰ, ਕੋਈ ਚੱਕਰ ਹੀ ਨਹੀਂ।
ਨਹੀਂ ਠੀਕ ਆ ਵੀ ਇੱਕ ਅੱਧੀ ਧਾਰੀ ਆਉਂਦੀ ਆ, ਬਾਕੀ ਓਕੇ ਰਿਪੋਰਟ ਆ।
ਹਾਂਜੀ, ਦੱਸ ਕੇ ਦੇਣੀ। ਹਾਂਜੀ, ਇੱਕ ਦੀ ਧਾਰ, ਇੱਕ ਦੋ ਧਾਰਾਂ ਵੱਧ ਤੋਂ ਵੱਧ ਬੰਦ ਆ ਵੀ।
ਤੇ ਬਾਕੀ ਸੱਜਣੋ ਵੱਡੇ ਢਾਂਚੇ ਦੀ ਮੈਂਹ ਆ, ਵੇਲ ਬਹੁਤ ਆ, ਕੱਦ ਬਹੁਤ ਆ, ਕਰਦੀ ਜੱਸ ਪਿੱਛੋਂ ਐਨੂੰ ਨਾਲੇ ਕੱਢੀਏ ਬਾਹਰ। ਤੇ ਬਾਕੀ ਭਾਰ ਪੂਰੇ ਲੋ ਤਾਂ ਓਕੇ ਆ।
ਨਾ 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 ਵੀਰ ਜੀ, ਉਹਦੀ ਗਰੰਟੀ ਆਪਣੀ ਫੁੱਲ।
ਲੇਵਾ ਵੇਖਿਓ ਸੱਜਣੋ, ਗਾਵਾਂ ਵਰਗਾ ਬਣਾਊਗੀ, ਕਿਉਂਕਿ ਲੇਵੇ ਭਾਂਡੇ ਦੀ ਬਹੁਤ ਖੁੱਲੀ ਤੇ ਬਰੀਕ ਚਮੜੀ ਦੀ ਮੈਂਹ ਆ। ਵੇਖਿਓ ਆਹ ਸਿੰਗ ਵਾਲੀਆਂ ਮਈਆਂ ਨਾ, ਮੱਥੇ ਉੱਚੇ ਵਾਲੀਆਂ ਦੁੱਧ ਨੂੰ ਖਰੀਆਂ ਤਕਰੀਬਨ ਸਾਰੇ ਪਸ਼ੂ। ਬੜੀਆਂ ਮਈਆਂ ਵੇਖੀਆਂ ਤੇ ਕਰਮ ਵਾਲੀਆਂ ਦੁੱਧ ਨੂੰ ਬਹੁਤ ਖਰੀਆਂ। ਇੰਨਾ ਦੁੱਧ ਸੱਜਣੋ ਇਹਨੂੰ ਕੋਈ ਬਾਹਲਾ ਵੀ ਨਹੀਂਗਾ, ਜੇ ਆਪਾਂ ਕਹਿ ਦਈਏ ਬਾਈ ਨੇ ਕੋਈ 17 18 ਨਹੀਂ ਕਿਹਾ, 14 ਦੁੱਧ ਇਹਨੇ ਕਰਮ ਵਾਲੀ ਨੇ ਦਿੱਤਾ ਹੋਊਗਾ, ਕਿਉਂਕਿ ਇੱਥੋਂ ਵੀਰ ਦੇ ਕੱਦ ਕਾਠ ਤੋਂ ਵੇਲ ਤੋਂ ਅੰਦਾਜ਼ਾ ਲਾਇਓ, ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਓਕੇ ਰਿਪੋਰਟ ਮੈਂਹ ਆ। ਵੇਖੋ ਵੇਖੋ ਥਣ ਲੇਵੇ ਦੀ ਕੁਆਲਿਟੀ ਕਰਮ ਵਾਲੀ ਦੀ। ਹਜੇ ਨਾ 10 ਦਿਨਾਂ ਨੂੰ ਕਿੰਨਾ ਟੌਪ ਦਾ ਲੇਵਾ ਸੱਜਣੋ ਇਹਨੇ ਤਿਆਰ ਕਰਨਾ, ਕਿਉਂਕਿ ਹਜੇ ਮੇਰੇ ਹਿਸਾਬ ਨਾਲ ਤਾਂ ਹਜੇ ਕੱਚੇ ਸ਼ਹਿਦ 'ਚ ਆ, ਗੂੰਦ ਆਉਂਦੀ ਉਹ ਥਣਾ।
ਹਾਂਜੀ ਹਾਂਜੀ ਵੀਰੇ, ਹਾਂਜੀ, ਸ਼ਹਿਦ ਹੀ ਹੁੰਦੀ, ਗੂੰਦ ਹੀ ਹੈ ਜੀ।
ਠੀਕ ਆ, ਠੀਕ ਠੀਕ, ਕਿਉਂਕਿ ਹਜੇ ਬੌਲੇ 'ਚ ਤਾਂ ਆਈ ਨਹੀਂ ਮੈਂ, ਬੌਲੇ 'ਚ ਆ ਕੇ ਲੇਵਾ ਬਣਾਉਣਾ ਇਹਨੇ ਕਰਮ ਵਾਲੀ ਨੇ ਹੋਰ, ਹਨਾ।
ਹਾਂਜੀ ਭਾਜੀ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਵੇਖੋ ਸੱਜਣੋ ਢਿੱਲਾਂ ਢੁੱਲਾਂ ਦੱਸਦੀਆਂ ਵੀ ਮੈਂਹ ਨੇ ਕਰਮ ਵਾਲੀ ਨੇ ਚੰਗਾ ਦੁੱਧ ਪਾਇਆ ਤੇ ਚਵਾਈ ਚੂਈ ਵਾਲਾ ਥਣ ਓਕੇ ਰਿਪੋਰਟ ਰਹੂਗੀ। ਬਾਕੀ ਤੁਸੀਂ ਆ ਕੇ ਸੱਜਣੋ ਵੇਖ ਲੈਣੀ ਆ, ਕਿਉਂਕਿ ਤੇ ਜੱਸ ਫਿਰ ਇਹਦਾ ਰੇਟ ਵੀਰੇ?
ਇਹਦਾ ਵੀਰੇ ਜੋੜੇ ਦਾ ਕਰ ਲਾਂਗੇ ਜੀ।
ਅੱਛਾ,
ਹਾਂ, ਜੋੜੇ ਦਾ ਕਰਦਾ, ਕੋਈ ਵੀਰ ਜਿਹੜਾ ਵੀ ਆਪਾਂ ਮਾਣ ਤਾਣ ਕਰਾਂਗੇ ਜੋੜੇ ਚ ਵੀਰੇ।
ਜੋੜੇ ਦਾ ਕੀ ਮੁੱਲ ਕਰੀਏ ਫਿਰ?
ਜੋੜੇ ਵੀਰ ਮੁੱਲ ਦਾ ਕਰਦੇ ਆ ਭਾਜੀ 190
1,90,000 ਰੁਪਈਆ ਦੋਨਾਂ ਦਾ,
ਤੇ 185, 185 ਦੀ ਦੇ ਦਾਂਗੇ। ਉਹ 'ਚ ਵੀਰ ਕੋਈ ਫੋਨ ਕਰੇ, ਖੁੱਲਾ ਮਾਣ ਤਾਣ ਕਰਾਂਗੇ, ਕੋਈ ਚੱਕਰ ਹੀ ਨਹੀਂ,
185 ਚੋਂ ਦੋਨਾਂ ਮਈਆਂ ਦਾ ਖੁੱਲਾ ਮਾਨਤਾਨ ਕਰਾਂਗੇ।
ਖੁੱਲਾ ਮਾਨਤਾਨ। ਝੋਟੀਆਂ ਵੇਖ ਲਓ ਵੀਰੇ, ਕੋਈ ਗੱਲ ਹੀ ਨਹੀਂ ਹੈ।
ਤੇ ਜੱਸ ਜੇ ਫਿਰ ਕਿਸੇ ਨੇ ਇੱਕ ਲੈਣੀ, ਫਿਰ ਇੱਕ ਦਾ ਵੀ ਸੌਦਾ ਕਰ ਲਾਂਗੇ, ਵੀ ਜਿਵੇਂ ਸੈਟਿੰਗ ਆ ਗਈ ਉਦਾਂ ਹੀ ਕਰ ਲਾਂਗੇ।
ਹਾਂ, ਇੱਕ ਦਾ ਕਰ ਲਾਂ ਕਰ, ਜ਼ਰੂਰ ਜ਼ਰੂਰ ਜ਼ਰੂਰ। ਮੈਂ ਨਾ ਜਿਵੇਂ ਸੈਟਿੰਗ ਹੋਊ ਉਦਾਂ ਕਰ ਲਾਂਗੇ ਵੀਰੇ। ਹਾਂ, ਕੋਈ ਵੀਰ ਆਵੇ, ਕੋਈ ਚੱਕਰ ਨਹੀਂ।
ਨਹੀਂ ਠੀਕ ਆ। ਤੇ ਇਹ ਮੈਂਹ ਆਪਣੀ ਕਿਹੜਾ ਸੂਆ ਫਿਰ ਨਾਲ ਦੀ ਇਹਦੇ?
ਇਹ ਵੀ ਵੀਰ ਤੀਜਾ ਸੂਆ ਜੀ।
ਇਹ 185 ਦੀਆਂ ਦੋਨੇ ਕਹਿਤੀਆਂ ਹਨਾ, ਉਹ ਚੋਂ ਖੁੱਲਾ ਮਾਨਤਾਨ।
ਹਾਂਜੀ ਹਾਂਜੀ, ਇੱਕ ਖੁੱਲਾ ਮਾਣ ਤਾਣ ਵੀਰੇ, ਕੋਈ ਖੁੱਲਾ ਜਿੱਦਾਂ ਮਰਜ਼ੀ।
ਇਹ ਵੀ ਤੀਜਾ ਹੀ, ਇਹ ਦਿਨ ਕਿ ਇਹ ਵੀ ਲੈ ਜੂ ਹਫਤਾ 10 ਦਿਨ।
ਹਾਂਜੀ, ਇਹ ਵੀ ਤੀਜਾ ਸੂਆ ਜੀ। ਇਹ ਵੀ ਹਫ਼ਤਾ ਕੁ ਲੈ ਜੂ, ਪਰ ਝੋਟੀ ਬਣ ਜੂਗੀ ਪੂਰੀ ਫੁੱਲ।
ਹਾਂ, ਦੁੱਧ ਚੰਗਾ ਦੂ।
ਹਾਂਜੀ, ਦੁੱਧ ਚੰਗਾ ਦਊ।
ਇਹਦਾ ਕੀ ਦੁੱਧ ਦਾ ਰਿਕਾਰਡ ਪਿਛਲਾ?
ਇਹਦਾ 13 ਕਿਲੋ ਵੀਰੇ ਪਿਛਲੇ ਸੂਏ ਦੱਸਦੇ ਵੀਰੇ।
ਇਹਦੇ ਮਾਲਕਾਂ ਨੇ ਦੱਸਿਆ ਵੀ 13 ਦੁੱਧ ਚੋਇਆ ਤੇ ਸਾਰੀ ਇੱਕ ਰੰਗ ਕਾਲੀ ਆ ਗਈ ਹਨਾ, ਵੀ ਪੂਛ ਤੱਕ ਹੀ ਜੈਡ ਬਲੈਕ ਆ।
ਹਾਂਜੀ, ਇਹਦੇ ਮਾਲਕ। ਹਾਂਜੀ, ਇੰਨਾ 13 ਕਿਲੋ ਦੁੱਧ ਚੋਇਆ। ਹਾਂਜੀ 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 ਹਾਂਜੀ। ਬਾਕੀ ਪਲੀ ਵੇਖ ਲਓ ਕਿੱਦਾਂ ਝੋਟੀ ਹੈ, ਬਰੀਕ ਚਮੜੀ ਦੀ ਆ, ਵੇਖ ਲਓ।
ਹਾਂ, ਨਹੀਂ ਚੰਗੀ ਆ।
ਹਾਂਜੀ, ਥਣਾ ਥੁਣਾ ਦੀ ਸਾਫ ਐਨ ਓਕੇ ਰਿਪੋਰਟ।
ਤੇ ਬਾਕੀ ਥਣਾ ਥੁਣਾ ਦੀ ਸਾਫ ਆ, ਭਾਰ ਵੱਲੋਂ ਵੀ ਓਕੇ।
ਮੈਂ ਨਾ ਵਧੀਆ ਜੀ, ਪੋਲੀ ਐਨ ਵਧੀਆ।
ਕੱਢ ਦੇ ਬਾਹਰ ਇਹਨੂੰ।
ਲਓ ਜੀ।
ਤੀਜਾ ਸੂਆ ਸੱਜਣੋ, ਬਰੀਕੀ ਦੁੱਧ ਵਾਲੀ, ਐਨ ਸਰੀਰਕ ਢਾਂਚਾ ਮੈਂਹ ਦਾ ਦੱਸਦਾ ਤੇ ਤੀਜਾ ਸੂਆ ਹੁਣ ਸੂਗੀ। ਵੇਖੋ ਢਾਂਚੇ ਦੀ ਚੰਗੀ ਆ। ਬਾਕੀ ਪਲੀ ਸੰਭੀ ਵੀਰ ਨੇ ਦੱਸਿਆ ਨਾ ਜਿਵੇਂ ਤੁਹਾਨੂੰ, ਨਿੱਗਰ ਬਹੁਤ ਆ। ਤੇ ਇੱਥੋਂ ਵੇਖੋ, ਇਹਦਾ ਐ ਲੱਗਦੀਆਂ ਜਿਵੇਂ ਇੱਕੋ ਘਰੋਂ ਲਈਆਂ ਹੀ ਹੈ।
ਹਾਂਜੀ ਹਾਂਜੀ ਜੀ, ਇੱਕੋ ਹੀ ਕਰੋ। ਹਾਂਜੀ, ਇੱਕੋ
ਇਹ ਮੈਂ ਨੇ ਨਹੀਂ ਕੀਤਾ ਤੇ ਉਹ ਵੇ ਕਿੰਨਾ ਓਪਰਾ ਕਰਦੀ ਆ ਵੀ ਪਤਾ ਨਹੀਂ ਕਿੱਧਰ ਲੈ ਚੱਲੇ ਖੋਲ ਕੇ, ਹਨਾ।
ਹਾਂਜੀ ਹਾਂਜੀ,
ਘੁਮਾਲਾ ਜੱਸ, ਘੁਮਾਲਾ, ਰੱਸਾ ਹੀ ਨਾ ਖੋਲ ਲਿਓ।
ਲਓ ਲਓ ਜੀ।
ਵੇਖੋ ਸੱਜਣੋ, ਸੁਭਾਅ ਬੜਾ ਠੰਡਾ ਇਹਦਾ, ਹਨਾ।
ਹਾਂਜੀ ਹਾਂਜੀ, ਬਹੁਤ ਠੰਡੀ ਸੀ ਜੀ।
ਹਾਂ
ਇਹ ਵੀਰ ਜੀ, ਵੀਰ ਨੇ ਬਾਹਰ ਜਾਣਾ ਸੀ, ਉੱਥੇ ਇਹੋ ਦੋ ਪਸ਼ੂ ਸੀ।
ਠੀਕ ਆ, ਓਕੇ, ਠੀਕ ਆ, ਨਹੀਂ ਠੀਕ ਆ।
ਹਾਂਜੀ ਵੀਰੇ, ਇੱਕ ਘੱਟੀ ਨਹੀਂ ਹੈ।
ਤੇ ਬਾਕੀ ਪਲੀਆਂ ਸੰਭੀਆਂ, ਕੋਈ ਐ ਨਹੀਂ ਵੀ ਲਿੱਸੀਆਂ ਫਿੱਕੀਆਂ ਮਈਆਂ, ਦੁੱਧ ਵਾਲੀਆਂ।
ਹਾਂਜੀ ਹਾਂਜੀ, ਪੂਰੀਆਂ ਬੜੀਆਂ ਸਮਝੀ। ਹਾਂਜੀ, ਦੁੱਧ ਵਾਲੀ।
ਠੀਕ ਆ, ਠੀਕ ਆ, ਠੀਕ ਆ, ਓਕੇ ਰਿਪੋਰਟ। ਤੇ 185 ਚੋਂ ਮਾਨਤਾਨ, ਹਨਾ।
ਹਾਂਜੀ, 185 ਤੇ ਖੁੱਲਾ ਮਾਨਤਾਨ ਕਰਨ, ਕੋਈ ਫੋਨ ਕਰੇ ਵੀਰ, ਕੋਈ ਚੱਕਰ ਨਹੀਂ, ਦਵਾਂਗੇ ਜ਼ਰੂਰ ਵੀਰੇ, ਕੋਈ ਗੱਲ ਨਹੀਂ ਜੀ।
ਠੀਕ ਆ, ਨਹੀਂ ਠੀਕ ਆ। ਤੇ ਹੁਣ ਆਪਾਂ ਸੂਈਆਂ ਵਿਖਾਈਏ ਮਈਆਂ।
ਹਾਂਜੀ, ਆ ਜਾਓ ਜੀ।
ਤੇ ਜੱਸ, ਇਹ ਝੋਟੀ ਆਪਣੀ ਸੂਆ ਕਿਹੜਾ ਵੀਰ?
ਇਹ ਵੀਰੇ ਪਹਿਲਾ ਸੂਆ ਜੀ।
ਪਲੂਣ ਸੂਈ ਆ।
ਹਾਂਜੀ, ਪਲੂਣ ਹੀ ਸੂਈ ਹੈ ਜੀ।
ਤੇ ਦੰਦਾਂ 'ਚ ਵੇਖੀ?
ਦੰਦਾਂ ਵੀਰੇ ਚਾਰ ਦੰਦ ਹੋ ਗਈ, ਮੈਂ ਦੰਦ ਨਹੀਂ ਜੇ ਪਟ ਕੇ।
ਨਹੀਂ ਠੀਕ ਆ, ਵੇਖੇ ਨਹੀਂ ਕਿ ਚੌਗੀ ਹੋਊਗੀ, ਹਨਾ।
ਹਾਂਜੀ ਹਾਂਜੀ, ਹਾਂ, ਹੋ ਗਈ ਚਾਰ ਦੰਦ ਵੀਰੇ।
ਤੇ ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ?
ਇਹਨੂੰ ਵੀਰ ਜੀ ਅੱਜ ਹਫਤਾ ਆ ਗਿਆ ਜੀ, ਆਹ ਕੱਟਾ ਜੀ ਇਹਦਾ ਆਹ ਵਾਲਾ।
ਆ ਉਰਲਾ ਕੱਟਾ ਇਹਦਾ ਤੇ ਇੱਕ ਹਫਤਾ ਸੂਈ ਨੂੰ ਹੋ ਗਿਆ।
ਹਾਂਜੀ ਹਾਂਜੀ, ਹਾਂਜੀ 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 ਵੀਰੇ, ਚੋਣ ਐਨ ਪੋਲੀ, ਮੈਂ ਨਾ ਮੋਟੀ ਧਾਰ ਹੈ ਭਾਜੀ।
ਚੋਣ ਚਾਨ ਨੂੰ ਮਿੱਠੀ? ਠੀਕ ਆ, ਤੇ ਓਕੇ ਰਿਪੋਰਟ ਆ।
ਹਾਂਜੀ, ਓਕੇ ਰਿਪੋਰਟ ਹੈ ਜੀ, ਓਕੇ।
ਤੇ ਦੁੱਧ ਇਹਦੇ ਕੋਲੇ ਹੁਣ ਜਿਹੜਾ ਭਾਂਡੇ ਚ ਆਜੂ
ਦੁੱਧ ਵੀਰ ਜੀ ਝੋਟੀ ਕੋ 10 ਕਿਲੋ ਇਸ ਵੇਲੇ ਜਿਹੜਾ ਰੈਡੀ ਹੈ ਨਾ, ਉਹ ਆ 10 ਕਿਲੋ ਚੋਣ ਵਾਲਾ ਵਾ ਜਿਹੜਾ
10 ਕਿਲੋ ਦੁੱਧ ਐਨ ਕੰਡੇ ਵਾਲਾ, ਚੋਲੇ ਆ ਕੇ ਭੈਣ ਭਰਾ ਕੋਈ ਵੀ।
ਕੰਡੇ ਵਾਲਾ। ਹਾਂਜੀ ਹਾਂਜੀ, ਚੋਲੇ ਜਿਵੇਂ ਜਿਵੇਂ ਮਰਜ਼ੀ ਚੋਲੇ।
ਬੜੀ ਸੁਥਰੀ ਆ, ਹਨਾ। ਥੱਲਿਓ ਚੋਣ ਚਾਨ 100 ਦੀ 100।
ਹਾਂਜੀ, ਸਾਫ ਸੁਥਰੀ ਝੋਟੀ ਹੈ ਜੀ। ਹਾਂਜੀ ਜੀ, ਲਓ, ਹਾਂਜੀ, ਇੱਥੇ ਕਰਾ ਦਿੰਦੇ।
ਤੋਰ ਇੱਥੇ ਕਰਾ ਦਈਏ ਚੈੱਕ ਆਪਾਂ ਜੀ? ਕਰਾ ਦੇ, ਕਰਾ ਦੇ ਮੇਰਾ। ਲਓ ਵੀ ਸੱਜਣੋ, ਪਲੂਣ ਸੂਈ ਝੋਟੀ, ਮਗਰ ਕੱਟਾ ਤੇ ਵੇਰਕੇ ਨਗਰ ਚ ਜੱਸ ਕੋਲੇ। ਵੇਖੋ ਲੇਵਾ ਭਾਂਡਾ, ਕੱਟੀ ਨੂੰ ਬੜੀ ਬਰੀਕੀ ਲੱਗੀ ਹੋਈ ਆ, ਬੜੇ ਚੰਗੇ ਪਿੱਠ ਪੁੜੇ ਦੀ। ਘੁਮਾਲਾ ਜੱਸ, ਕੋਈ ਨਹੀਂ, ਪੱਖਾ ਨਾ ਡਿੱਗ ਪਿਆ ਆਪਣਾ।
ਲਓ।
ਤੇ ਵੇਖਿਓ, ਬਾਕੀ ਤੁਹਾਨੂੰ ਮੈਂ ਜਿੰਨੀ ਹੋ ਸਕਦੀ ਉਨੀ ਫੇਰ ਤਸੱਲੀ ਕਰਾ ਦੇਣੀ। ਵੇਖੋ ਲੇਵੇ ਭਾਂਡੇ ਦੀਆਂ ਨਾ ਕਿਆ ਬਾਤਾਂ ਕਰਮ ਵਾਲੀ ਦੇ, ਬੜੀ ਬਰੀਕ ਹਨਾ ਜੱਸ, ਸਾਫ ਆਈਆਂ ਵੇ ਝੋਟੀ ਨੂੰ, ਜਿਵੇਂ ਪਹਿਲਣ ਕੱਟੀ ਆ, ਵੇਖ ਸਾਫ ਕਿੰਨੀ ਹੈ ਹਨਾ।
ਹਾਂਜੀ ਵੀਰ, ਹਾਂਜੀ, ਸਾਫ ਹੈ ਜੀ ਝੋਟੀ ਜੀ। ਹਾਂਜੀ, ਬਹੁਤ ਸਾਫ ਹੈ ਜੀ। ਹਾਂਜੀ, ਸਾਫ ਹੈ ਜੀ ਬਹੁਤ ਵੀਰ।
ਵੇਖੋ ਸੱਜਣੋ ਕਿੰਨੀ ਸਾਫ ਲੇਵੇ, ਸੀਲ ਵੀ ਬਹੁਤ, ਹਾਂ ਵਾਕਿਆ ਹੀ।
ਹਾਂਜੀ, ਸੀਲ ਵੀ ਬਹੁਤ ਹੈ ਜੀ, ਐਨ ਪੈਰ ਨਹੀਂ ਪੁੱਟਦੀਆਂ ਜੀ। ਹਾਂਜੀ ਜੀ, ਇਹ ਵੀ ਜੋੜੇ ਦਾ ਮੁੱਲ ਕਰ ਲਾਂਗੇ ਜੀ, ਜੋੜੇ ਦਾ।
ਤੇ ਜੱਸ ਇਹ ਵੀ ਫਿਰ ਜੋੜੇ ਦਾ ਕਰਾਂਗੇ। ਠੀਕ ਆ, ਵੀ ਇਹਦੀ ਵੀ ਕਰਾ ਤਸੱਲੀ।
ਹਾਂਜੀ, ਲਓ ਜੀ, ਇਹ ਵੀ ਪਹਿਲਣ ਹੈ ਵੀਰ ਜੀ।
ਇਹ ਸੂਆ ਕਿਹੜਾ? ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ?
ਇਹਨੂੰ ਅੱਜ ਅੱਠਵਾਂ ਕੁ ਦਿਨ ਹੋਊਗਾ, ਅੱਠਵਾਂ ਨੌਵਾਂ ਦਿਨ। ਆਹ ਕੱਟੀ ਜੇ ਵੀਰੇ ਦੀ।
8 ਦਿਨਾਂ ਦੀ ਸੂਈ, 9 ਦੀ, ਮਗਰ ਕੱਟੀ ਆ ਗਈ।
ਹਾਂ, ਕੱਟੀ ਹੈ ਮਗਰ ਜੀ।
ਤੇ ਇਹਦੇ ਕੋਲੇ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ 11 ਕਿਲੋ ਚੋਣ ਵਾਲਾ ਜੇ।
ਠੀਕ ਆ,
ਹਾਂ, ਝੋਟੀ ਐਨ ਵਧੀਆ ਦੁੱਧ 13 12 13 ਕਿਲੋ ਤਾਂ ਆਰਾਮ ਨਾਲ ਦਊਗੀ, 2 ਕਿਲੋ ਹੋਰ ਵਾਜੂਗੀ। ਹਾਂਜੀ ਹਾਂਜੀ, ਮਗਰ ਵੀ ਕੱਟੀ ਵੀਰੇ ਦੇ।
ਵਾਜੂਗੀ ਹਜੇ, ਹਨਾ। ਤੇ ਮਗਰ ਵੀ ਕੱਟੀ, ਤੇ ਆਪ ਵੇ ਕਿੰਨੀ ਕਾਲੀ ਜਾਮਣ ਵਰਗੀ, ਹਨਾ, ਰੰਗ ਵੇ ਕਿੱਡਾ ਇਹਨੂੰ, ਸ਼ਾਹੀ ਕਿੰਨੀ ਆ।
ਹਾਂਜੀ, ਪੂਰੀ ਕਾਲੀ ਜਾਮਣ ਵਰਗੀ ਹੈ ਵੀਰ ਜੀ। ਹਾਂਜੀ ਹਾਂਜੀ, ਲਓ ਜੀ ਲਓ।
ਇਹਦੀ ਵੀ ਕਰਾਈਏ ਤੋਰ ਚੈੱਕ। ਕਰਾ ਫਿਰ ਜੱਸ ਕਰਾ ਇਹਦੀ ਵੀ ਤੋਰ ਚੈੱਕ ਸੱਜਣੋ। ਤੇ ਚੋਣ ਚਾਣ ਇੱਕ ਨੰਬਰ ਨਾ ਜੱਸ?
ਮੈਂ ਨਾ ਵੀਰ ਜੀ, ਜਿੱਡਾ ਥਣ ਮੋਟਾ ਓਡੀ ਚਵਾਈ ਮੋਟੀ ਹੈ ਜੀ।
ਨਹੀਂ ਠੀਕ ਆ, ਓਕੇ ਰਿਪੋਰਟ ਆ। ਬਾਕੀ ਯਾਰ ਪੈਸੇ ਲਾ ਕੇ ਲਈਆਂ ਹਨਾ, ਤੇ ਸਾਫ਼ ਲਿਆ ਕਰੀਏ ਡੰਗਰ ਤੇ ਆਪੇ ਗਾਹਕ ਬਣ ਜਾਂਦਾ ਹਨਾ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ ਵੀਰੇ, ਲਓ ਜੀ ਲਓ।
ਐ ਨੂੰ ਹੀ ਕਰ ਲਾ ਭਾਵਾਂ। ਹਾਂ ਸੱਜਣੋ, ਜਿੰਨੀਆਂ ਵੀ ਤੁਰ ਸਕਦੀਆਂ ਉਨੀਆਂ ਉਨੀਆਂ ਤੁਹਾਨੂੰ ਮੈਂ ਤੋਰ ਕੇ ਵਿਖਾਊਂਗਾ। ਹਾਂ, ਘੁਮਾ ਲਾ, ਐਂ ਘੁਮਾ ਲਾ ਪਰਾਲੀ ਆ। ਆਹ ਵੇਖੋ ਇੱਥੋਂ ਇਹਦੇ ਤੇ ਮਗਰ ਇਹਦੇ ਕੱਟੀ ਆ ਸੱਜਣੋ, ਇਹ ਵੀ ਨੋਟ ਕਰ ਲਿਓ। ਵੇਖੋ ਕਿੰਨੀ ਸ਼ਾਹੀ ਆ ਝੋਟੀ ਦੇ ਵਿੱਚ। ਆਹ ਕੱਟੀ ਜਿਹੜੀ ਇਹਦੇ ਕੋਲੇ ਇੰਨੇ ਦਿਨਾਂ ਦੀ ਸੂਈ ਆ, ਤਾਜੀ ਆ ਜਮਾਂ ਹੀ ਬਿਲਕੁਲ ਝੋਟੀ, ਕੋਈ ਸ਼ੱਕ ਨਹੀਂ। ਤੇ ਸਿੰਗ ਬਹੁਤ ਚੰਗਾ, ਫੇਸ ਕੁਆਲਿਟੀ ਐਨ ਕਿੰਗਰੇ ਵਾਲਾ ਸਿੰਗ ਆ। ਤੇ ਦੁੱਧ ਤੁਹਾਨੂੰ ਵੀਰ ਨੇ ਦੱਸਤਾ। ਵਿਰਲ ਵੁਰਲ ਬਹੁਤ ਸੋਹਣੀ ਲੱਗੀ ਆ। ਇੱਥੋਂ ਵੇਖੋ ਇਹਦੀਆਂ ਆਪਸੀ ਗੈਪ ਦੂਰੀ ਜਿਹੜੀ ਕਿੰਨੀ ਸੋਹਣੀ ਲੱਗੀ ਤੇ ਚਵਾਈ ਲੱਗੀ ਆ, ਵੀਰ ਕਹਿੰਦਾ ਇੱਕ ਨੰਬਰ ਮੋਟੀ। ਤੇ ਜੱਸ ਫਿਰ ਇਹ ਜੋੜੇ ਦਾ ਰੇਟ?
ਵੀਰ ਜੀ, ਮੁੱਲ ਤਾਂ 2 ਲੱਖ ਕਰਦੇ ਇਹਨਾਂ ਦਾ।
ਠੀਕ ਆ।
ਜਾਇਜ਼ ਹੈ ਬਿਲਕੁਲ।
ਠੀਕ ਆ।
ਤੇ ਆਪਾਂ 1.95 ਖੁੱਲਾ ਮਾਣ ਤਾਣ, ਕੋਈ ਵੀਰ ਫੋਨ ਕਰੇ ਕੋਈ ਗੱਲ ਨਹੀਂ।
1.95 ਚੋਂ ਖੁੱਲਾ ਮਾਨਤਾਨ ਕਰ ਦਿਆਂਗੇ ਜਿਹੜਾ ਵੀ ਸੱਜਣ ਆ ਗਿਆ।
ਖੁੱਲਾ ਮਾਨਤਾਨ, ਖੁੱਲਾ ਜੀ, ਖੁੱਲਾ, ਜਿਹੜਾ ਵੀ ਸੱਜਣ ਆਊਗਾ ਵੀਰ।
1,95,000 ਚੋਂ।
ਹਾਂਜੀ ਵੀਰੇ।
ਲਓ ਵੀ ਸੱਜਣੋ, ਦੋਨਾਂ ਝੋਟੀਆਂ ਦਾ ਰੇਟ 1.95 ਚੋਂ ਖੁੱਲਾ ਮਾਨਤਾਨ ਆ।
ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ।
ਤੇ ਇੱਕ ਥੱਲੇ ਦੁੱਧ 11 ਤੇ ਇੱਕ ਥੱਲੇ 9 ਹਨਾ?
10 ਕਿਲੋ ਨਹੀਂ, 10 ਕਿਲੋ ਜੀ।
ਇਹਦੇ ਕੋਲੇ ਵੀ ਸੱਚ ਸੌਰੀ 10 ਕਿਲੋ ਹੀ ਆ ਹਨਾ?
ਹਾਂ ਹਾਂਜੀ, 10 ਕਿਲੋ ਹਾਂਜੀ।
ਤੇ ਉਹਦੇ ਥੱਲੇ 11।
ਉਹਦੇ 11 ਜੀ।
ਵੇਖੋ ਸੱਜਣੋ ਇੱਥੋਂ ਕੁਆਲਿਟੀ ਝੋਟੀ ਦੀ, ਲੇਵਾ ਭਾਂਡਾ ਕਿੱਡਾ ਸੋਹਣਾ ਲੱਗਾ ਹੋਇਆ ਕਰਮ ਵਾਲੀ ਨੂੰ। ਬਾਕੀ ਆ ਤੇ ਉਹ ਇੱਕ ਨੰਬਰ ਵਾਲੀ ਮੈਂਹ ਨਾ, ਇਹ ਰਵੇ ਹੀ ਬਾਹਲੇ ਚੰਗੇ ਆ ਸੱਜਣੋ ਤੇ ਦੁੱਧ ਨੂੰ ਬਹੁਤ ਖਰੀਆਂ ਕੱਟੀਆਂ। ਇੱਥੋਂ ਵੇਖੋ ਕਿਉਂ ਐ ਖੜੀ ਨਾ ਕਰਮ ਵਾਲੀ, ਇੱਕੋ ਜਿਹਾ ਲੇਵਾ ਤੇ ਚੋਣ ਚਾਣ ਦੀ 100 ਦੀ 100, ਪਿੱਠ ਪੁੜਾ ਬਹੁਤ ਚੰਗਾ। 1,95,000 ਰੁਪਈਆ ਇਹਨਾਂ ਦੋਨਾਂ ਦੀ ਡਿਮਾਂਡ ਆ। ਤਾਜ਼ੀਆਂ ਸੂਈਆਂ ਝੋਟੀਆਂ ਸੱਜਣੋ, ਗਾਂ ਵੀ ਵਾਧੇ ਵਾਲੀਆਂ ਰਹਿਣਗੀਆਂ, ਕੋਈ ਐ ਨਹੀਂ ਹੈਗਾ ਵੀ ਘਾਟੇ ਵਾਲਾ ਸੌਦਾ, ਕਿਉਂਕਿ ਨਵੇਂ ਹਾਣ ਆ ਤੇ ਚੰਗਾ ਦੁੱਧ ਪਾਈ ਜਾਣਗੀਆਂ। ਇਹਦੇ ਮਗਰ ਕੱਟੀ ਵੀ ਆ ਸੱਜਣੋ ਤੇ ਉਹਦੇ ਮਗਰ ਆ ਗਿਆ ਕੱਟਾ। ਜੱਸ ਓਕੇ ਰਿਪੋਰਟ ਆ ਨਾ ਮਈਆਂ ਤਾਂ ਆਪਣੀਆਂ?
ਹਾਂਜੀ ਹਾਂਜੀ, ਓਕੇ ਰਿਪੋਰਟ ਹੈ ਜੀ, ਓਕੇ ਰਿਪੋਰਟ ਹੈ।
ਵੀ ਜਿਹੜਾ ਵੀ ਭੈਣ ਭਰਾ ਆ ਗਿਆ ਖੁਸ਼ ਹੋਊਗਾ।
ਮੈਂ ਨਾ ਖੁਸ਼ ਹੋ ਕੇ ਜਾਊਗਾ ਵੀਰੇ।
ਅੱਗੇ ਵੀ ਖੁਸ਼ ਹੀ ਸੀ ਜਿਹੜੇ ਲੈ ਗਏ।
ਮੈਂ ਨਾ ਵੀਰੇ ਪਿਛਲੀ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਵੀਰਾਂ ਨੇ ਪਿਆਰ ਦਿੱਤਾ ਆਪਾਂ ਨੂੰ, ਤੇ ਬੜੇ ਵੀਰ ਆਪਣਾ ਇੱਕ ਬਟਾਲੇ ਲਾਗੋਂ ਆਏ ਤੇ ਇੱਕ ਜੀਰੇ ਲਾਗੋਂ ਤੇ ਇੱਕ ਬਰਨਾਲੇ ਤੋਂ ਲੈ ਕੇ ਵੀਰ ਝੋਟੀ, ਉਸੇ ਦਿਨ ਹੀ ਸੇਲ ਹੋ ਗਈਆਂ ਕਿ ਉਸੇ ਦਿਨ।
ਹਾਂ ਠੀਕ ਆ, ਠੀਕ ਆ। ਚਲੋ ਧੰਨਵਾਦ ਹਨਾ ਰੱਬ ਦਾ।
ਬਹੁਤ ਧੰਨਵਾਦ ਤੁਹਾਡਾ ਵੀਰ ਜੀ। ਬਾਕੀ ਇੱਕ ਰਿਕੁਐਸਟ ਹੈ ਵੀਰੇ ਸੰਧੂ ਸਾਹਿਬ ਵੀ ਜਿਹੜੇ ਵੀਰ ਨੇ ਝੋਟੀ ਲੈਣੀ ਆ, ਜਿਨ੍ਹਾਂ ਨੇ ਵੀ ਲੈਣੀ ਆ, ਮੇਰਾ ਵੀਰ ਸਾਈ ਘੱਟ ਤੋਂ ਘੱਟ 5000 ਰੁਪਇਆ ਪਾਇਆ ਕਰੋ।
ਹਾਂਜੀ ਹਾਂ
ਦੂਜੀ ਗੱਲ ਇਹ ਵੀਰੇ, ਤੁਹਾਨੂੰ ਪਤਾ ਇਹ 2-3 ਘੰਟੇ ਦੇ ਵਿੱਚ ਵਿੱਚ ਵਿਕਣ ਵਾਲਾ ਮਾਲ ਹੁੰਦਾ, ਠੀਕ ਹੈ, ਬਾਅਦ ਚੋਂ ਰੋਕ ਕੇ ਨਾ, ਹਾਂਜੀ, ਫਿਰ ਖਰਾਬ, ਹਾਂਜੀ ਖਰਾਬ ਕਰਦੇ।
ਹਾਂ ਹਾਂ, ਮੁੜ ਕੇ ਰੋਕ ਕੇ ਅਗਲੇ ਦਾ ਪਸ਼ੂ ਤੇ ਫੇਰ ਖਰਾਬ ਕਈ ਬੰਦੇ ਕਰਦੇ ਆ ਹਨਾ, ਕਈ 500 ਪਾ ਕੇ ਬੰਨ ਦਿੰਦੇ ਆ।
ਇਸ ਕਰਕੇ ਰਿਕੁਐਸਟ ਹੀ ਆ ਸਾਰਿਆਂ ਨੂੰ ਵੀਰਾਂ ਨੂੰ, ਹਾਂਜੀ, ਪਰ ਇੱਕ ਰਿਕੁਐਸਟ ਆ ਵੀ ਮਤਲਬ 2-5 ਹਜ਼ਾਰ ਤੋਂ ਸਾਈ ਘੱਟ ਤੋਂ ਘੱਟ ਨਾ ਪਾਓ ਮੇਰੇ ਵੀਰ।
ਮੈਂ ਹਾਂ ਫੇਰ ਨਹੀਂ ਆਉਂਦਾ ਤੇ ਨਾ ਆਵੇ ਹਨਾ।
ਹਾਂਜੀ ਹਾਂ ਬਿਲਕੁਲ, ਕਿਉਂਕਿ ਫਿਰ ਪਸ਼ੂ ਵੀਰ ਜੀ ਖਰਾਬ ਕਰਦੇ ਆ, ਤੁਹਾਨੂੰ ਪਤਾ ਬਾਅਦ 'ਚ।
ਹਾਂ ਹੈਗੇ ਬੰਦੇ ਵਿੱਚ, ਕੋਈ ਸ਼ੱਕ ਨਹੀਂ।
ਹਾਂਜੀ, ਫਿਰ ਵੀ ਜਿਹੜੇ ਲੈਂਦੇ ਫਿਰ ਉਹ ਆਂਦੇ ਕਿਦਾਂ ਇਹਨਾਂ 'ਚ ਕੀ ਕਮੀ ਹੈ ਜੀ, ਜਿਹੜੇ ਵਿਕਿਆ ਨਹੀਂ ਪਸ਼ੂ।
ਹਾਂ ਜਿਹੜਾ ਵਿਕਿਆ ਨਹੀਂ।
ਇਸ ਕਰਕੇ ਰਿਕੁਐਸਟ ਹੀ ਆ ਵੀਰ ਜੀ, ਹੱਥ ਜੋੜ ਕੇ ਰਿਕੁਐਸਟ, ਹਾਂਜੀ, ਹੱਥ ਜੋੜ ਕੇ ਰਿਕੁਐਸਟ ਹੀ ਹੈ।
ਹਾਂ ਨਹੀਂ ਨਹੀਂ, ਸਿਆਣੀ ਗੱਲ। ਵੇਖੋ ਸੱਜਣੋ, ਆਹ ਪਹਿਲਣ ਕੱਟੀ ਦਾ ਯਾਰ ਕਿੱਡਾ ਸੋਹਣਾ ਥਣ ਲੇਵਾ ਲੱਗਾ ਹੋਇਆ। ਮੈਂ ਤੁਹਾਨੂੰ ਨੇੜ ਤੋਂ ਤਸੱਲੀ ਕਰਾ ਰਿਹਾ ਫੇਰ ਵੀ। ਤੇ ਬਾਕੀ ਦਾ ਸੱਜਣੋ ਸੂਏ ਪਸ਼ੂ ਆ, ਤੁਸੀਂ ਆ ਕੇ ਜਦੋਂ ਵੇਖੇ ਚੋਏ ਕੀਤੇ ਹਨਾ ਫੇਰ ਹੀ ਗੱਲਬਾਤ ਬਣਨੀ ਆ। ਤੇ ਆਹ ਆ ਗਈ ਇਹਦੀ ਕੱਟੀ ਜਿਹੜੀ ਤੁਹਾਨੂੰ ਮੈਂ ਲਾਸਟ ਤੇ ਝੋਟੀ ਵਿਖਾਤੀ, ਉਹਦਾ ਕੱਟਾ। ਆ ਜਾਓ ਇੱਕ ਵਾਰੀ ਕੈਮਰਾ ਆਪਾਂ ਫੇਰ ਉਹਨਾਂ ਝੋਟੀਆਂ ਤੇ ਵੀ ਫੋਕਸ ਕਰੀਏ ਕਿ ਤੁਹਾਨੂੰ ਫੇਰ ਇਹਨਾਂ ਦੀ ਤਸੱਲੀ ਜਿਹੜੀ ਕਰਾਈਏ। ਕਈ ਵਾਰੀ ਕਈ ਚੀਜ਼ਾਂ ਰਹਿ ਜਾਂਦੀਆਂ, ਉਹ ਵੀ ਨੋਟ ਕਰ ਲਓ। ਜੱਸ ਇਹਨੂੰ ਕਰਦੇ ਪਰੇ ਨੂੰ ਥੋੜੀ ਜਿਹੀ ਪਿੱਛੋਂ ਝੋਟੀ ਨੂੰ।
ਲਓ
ਸੱਜਣੋ ਵੇਖਿਓ ਹੁਣ ਇਹ ਆਹ ਚੀਜ਼ਾਂ ਕਰ ਲਓ ਚੈੱਕ। ਬਹੁਤ ਸੋਹਣੀ ਖੁੱਲੂਗੀ ਜਾਸੇ ਵੀ ਥੱਲਿਓ ਹਨਾ।
ਹਾਂਜੀ, ਅਜੇ ਅਜੇ ਵੀਰੇ ਹਫਤਾ ਲੈ ਜੂ, ਵੇਖੋ ਕਾਰਡ ਵੇਖੋ ਚੰਗੀ ਜੀ, ਹਫਤਾ ਲੈ ਜੂ ਘੱਟ ਤੋਂ ਘੱਟ।
ਹਾਂ, ਲੈ ਜਾਣਾ ਹਫਤੇ ਦਾ, ਬਹੁਤ ਸੋਹਣਾ ਲੇਵਾ ਤਿਆਰ ਕਰੂਗੀ, ਦੁੱਧ ਵਾਲੀ ਮੈਂ ਆ।
ਬਹੁਤ ਸੋਹਣਾ। ਹਾਂਜੀ, ਦੁੱਧ ਵਾਲੀ।
ਤੇ ਆ ਵੀ ਜੱਸ ਕਰਦੇ ਪਿੱਛੋਂ ਆਏ ਨੂੰ।
ਲਓ ਜੀ ਵੀਰੇ,
ਵੇਖੋ ਸੱਜਣੋ ਇਹਦੀ ਕੁਆਲਿਟੀ ਨਾ, ਕੁਛ ਪਰਸੈਂਟ ਜਫਰਾਬਾਦੀ ਨੂੰ ਜਾਂਦੀਆਂ ਇਹ ਮਈਆਂ, ਤੇ ਇਹ ਕਰਮਾਂ ਵਾਲੀ ਦੁੱਧ ਨੂੰ ਤਕਰੀਬਨ ਹੀ ਮਈਆਂ ਸਾਰੀਆਂ ਖਰੀਆਂ।
ਇਹ ਤੇ ਐਚਐਫ ਵਾਲਾ ਹੀ ਆਵੇ ਲੇਵਾ ਵੇਖ ਲਓ।
ਇਹ ਤੇ ਤੇਰੀ ਪਹਿਲਣ ਝੋਟੀ ਜਿਹੜੀ ਪਰੇ ਆ ਨਾ, ਆ ਵੇਖ ਇਹਨਾਂ ਦੇ ਮੱਥੇ ਜੇ ਉੱਚੇ, ਇਹ ਬੜੀਆਂ ਜਗ੍ਹਾ ਤੇ ਮਈਆਂ ਲਈਆਂ ਵੀ ਵੇਚੀਆਂ, ਤੇ ਇਹ ਕਰਮਾਂ ਵਾਲੀਆਂ ਦੁੱਧ ਨੂੰ ਖਰੀਆਂ ਹੀ।
ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ, ਦੁੱਧ ਬਹੁਤ ਜਾਂਦੀ ਦਿੰਦੀ ਹੈ। ਹਾਂਜੀ।
ਹਾਂ ਖਰੀਆਂ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।